ਕਰਕੇ ਸਾਡੀ ਕਾਫੀ ਨੇੜਤਾ ਜਿਹੀ ਹੈ ਅਤੇ ਮੈਂ ਭੈਣੀ ਸਾਹਿਬ ਪੜ੍ਹਾਉਂਦਾ ਰਿਹਾ ਇਕਿਆਸੀ ਟੂ ਚੁਰਾਨਵੇਂ ਅਤੇ ਬਤੌਰ ਪੰਜਾਬੀ ਮਾਸਟਰ ਮੈਂ ਰਿਟਾਇਰ ਹੋਇਆ।
ਹਾਂਜੀ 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 ਹਾਂਜੀ।
ਵੀ ਤੁਹਾਡਾ ਪਿੰਡ, ਤੁਸੀਂ ਨਾਨਕਿਆਂ ਦਾ ਜ਼ਿਕਰ ਤਾਂ ਕੀਤਾ, ਪਿੰਡ ਦਾ ਜ਼ਿਕਰ ਨਹੀਂ ਕੀਤਾ we ਰਾਮਪੁਰ ਕੁੱਬੇ ਵਗੈਰਾ।
ਹਾਂ, ਸੌਰੀ ਸੌਰੀ ਮੈਂ ਹਾਂਜੀ ਹਾਂਜੀ sorry, thank you thank you ਤੁਹਾਡਾ। ਹਾਂਜੀ ਹਾਂਜੀ, ਮੇਰਾ ਪਿੰਡ ਕੁੱਬਾ ਹੈਗਾ ਜੀ।
ਕੁੱਬੇ,
ਹਾਂਜੀ, ਰਾਮਪੁਰ ਦੇ ਨਾਲ।
ਹਾਂ, ਕੁੱਬੇ ਤੁਹਾਡੇ ਦਰਸ਼ਨ ਸਿੰਘ ਪੜ੍ਹਾਉਂਦੇ ਰਹੇ ਨੇ।
ਅਤੇ ਹਾਂਜੀ ਹਾਂਜੀ, ਰਾਮਪੁਰ ਸਾਡੇ ਪਿੰਡ ਦੇ ਤਕਰੀਬਨ ਨਾਲ ਹੀ ਲੱਗਦਾ।
ਰਾਮਪੁਰ ਤਾਂ ਮਸ਼ਹੂਰ ਆ,
ਸਭ ਕੁੱਬੇ ਨੇੜੇ ਹੀ ਹੈ।
ਹਾਂਜੀ
ਰਾਮਪੁਰ ਤਾਂ ਮਸ਼ਹੂਰ ਹੈ ਜੀ ਲੇਖਕਾਂ ਦਾ,
ਹਾਂ, ਰਾਮ
ਹਾਂਜੀ ਹਾਂਜੀ ਹਾਂਜੀ, ਰਾਮਪੁਰ ਤਾਂ ਪੰਜਾਬ ਦੀ ਸਭ ਤੋਂ
ਸੁਖਜੀਤ ਰਾਮਪੁਰੀ।
ਇਹ ਮੰਗਟਾਂ ਦੇ ਪਿੰਡ ਨੇ ਨਾ ਰਾਮਪੁਰ, ਕੁੱਬੇ, ਇਹ ਸਾਰੇ।
ਪਹਿਲੀ ਸਾਹਿਤ ਸਭਾ ਰਾਮਪੁਰ ਬਣਦੀ ਆ, ਜਿੱਥੇ ਸ਼ਿਵ ਕੁਮਾਰ ਬਟਾਲਵੀ ਤੋਂ ਲੈ ਕੇ ਸਾਰੇ ਵੱਡੇ ਰਾਈਟਰ ਉਹ ਸਭਾ ਦੀ ਦੇਣ ਨੇ।
ਸਾਡੇ ਰਾਮਗੜ੍ਹ ਵੀ ਮੰਗਟਾਂ ਦਾ ਪਿੰਡ ਹੈ ਨਾ, ਨਾਲ ਜੰਡਿਆਲੀ ਦੇ ਨਾਲ ਰਾਮਗੜ੍ਹ, ਉਹ ਵੀ ਮੰਗਟਾਂ ਦਾ ਪਿੰਡ ਹੈ।
ਹਾਂਜੀ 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 ਹਾਂਜੀ। ਸੋ ਕੁੱਬਾ ਮੇਰਾ ਪਿੰਡ ਆ ਅਤੇ ਦਸਵੀਂ ਜਮਾਤ ਮੈਂ ਉੱਥੋਂ ਕੀਤੀ ਆ।
ਫਿਰ ਕੁੱਬੇ ਦਰਸ਼ਨ ਸਿੰਘ ਪੜ੍ਹਾਉਂਦੇ ਰਹੇ ਨੇ।
ਉੱਥੋਂ ਮੈਂ ਕਰਨ ਤੋਂ ਬਾਅਦ ਮਾਲਵਾ ਕਾਲਜ ਬੌਂਦਲੀ ਸਮਰਾਲਾ, ਕਾਲਜ ਦਾ ਵੀ ਨਾਂ ਨਹੀਂ ਮੈਂ ਆਪ ਦੱਸਿਆ।
ਕਾਲਜ ਤੁਹਾਡਾ ਦੱਸਿਆ।
ਹਾਂ, ਅਤੇ ਮਾਲਵਾ ਕਾਲਜ ਬੌਂਦਲੀ ਸਮਰਾਲਾ ਤੋਂ ਮੈਂ ਬੀ ਏ ਕੀਤੀ ਆ। ਸੋ ਐਮ ਏ ਮੈਂ ਕੀਤੀ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਅਤੇ ਜਦੋਂ ਮੈਂ ਕੈਨੇਡਾ ਆਇਆ, ਮੈਂ ਪੀ ਐਚ ਡੀ ਕਰ ਰਿਹਾ ਸੀਗਾ, ਲੇਕਿਨ ਮੈਂ ਪੀ ਐਚ ਡੀ ਕਰਦਾ ਕਰਦਾ ਹੀ ਇੱਥੇ ਆ ਗਿਆ ਅਤੇ ਮੁੜ ਕੇ ਫਿਰ ਮੈਨੂੰ ਚਾਂਸ ਨਹੀਂ ਲੱਗਿਆ ਕਿ ਮੈਂ ਉਹਨੂੰ ਕੰਪਲੀਟ ਕਰ ਸਕਾਂ। ਹਾਂਜੀ,
ਤੁਹਾਡਾ ਜਨਮ ਕਿਹੜੇ ਸਾਲ ਦਾ?
ਉੱਨੀ ਸੌ ਇਕਾਹਠ ਦਾ ਜੀ।
ਉੱਨੀ ਸੌ ਇਕਾਹਠ ਦਾ।
ਹਾਂਜੀ ਹਾਂਜੀ, ਪਰ ਮੇਰੀ ਜਨਮ ਤਰੀਕ ਹੈ ਜਿਹੜੀ ਉਹ ਸਹੀ ਨਹੀਂ ਹੈਗੀ। ਹਾਂਜੀ ਹਾਂਜੀ, ਮੈਂ ਹੁਣ ਜੇ ਐਕਚੁਅਲੀ ਪੁੱਛਦੇ ਹੋ ਤਾਂ ਮੈਨੂੰ ਵੀ ਨਹੀਂ ਪਤਾ ਵੀ ਇਕਾਹਠ ਦਾ ਕਿ ਬਾਹਠ ਦਾ, ਲੇਕਿਨ ਸਰਟੀਫਿਕੇਟਾਂ 'ਚ ਇਕਾਹਠ ਦਾ ਲਿਖਿਆ ਹੋਇਆ। ਹਾਂਜੀ ਹਾਂਜੀ।
ਮੇਜਰ ਜੀ, ਪਹਿਲੀ ਵਾਰੀ ਕਹਾਣੀ ਲਿਖ ਕੇ ਫਾਈਨਲ ਕਰ ਲੈਂਦੇ ਜਾਂ ਉਹ 'ਤੇ ਦੁਬਾਰਾ ਵੀ ਕੰਮ ਕਰਦੇ ਹੋ?
ਮੈਂ ਬਹੁਤ ਅੱਛਾ ਸਵਾਲ ਆ ਜੀ। ਮੈਂ ਕਹਾਣੀ ਲਿਖ ਲੈਂਦਾ, ਕਹਾਣੀ ਲਿਖ ਕੇ ਮੈਂ ਉਹਨੂੰ ਭੁੱਲ ਜਾਂਦਾ, ਛੱਡ ਦਿੰਦਾ, ਤਿੰਨ ਚਾਰ ਮਹੀਨੇ ਪਈ ਰਹਿੰਦੀ ਆ ਕਹਾਣੀ, ਫਿਰ ਉਹਨੂੰ ਮੈਂ ਦੁਬਾਰਾ ਪੜ੍ਹਦਾ, ਫਿਰ ਤੀਜੀ ਵਾਰ ਪੜ੍ਹਦਾ, ਫਿਰ ਮੈਂ ਜਿਹੜਾ ਹੈਗਾ ਉਹ ਕਿਸੇ ਹੋਰ ਨੂੰ ਸੁਣਾਉਂਦਾ, ਠੀਕ ਆ। ਅਤੇ ਕਹਾਣੀ ਦੇਖੋ, ਜੇ ਮੈਂ ਚਾਹੇ ਮੇਰੀ ਦਸ ਸਾਲ ਪਹਿਲਾਂ ਕਹਾਣੀ ਹੈ, ਜੇ ਮੈਂ ਅੱਜ ਵੀ ਉਹਨੂੰ ਦੁਬਾਰਾ ਪੜ੍ਹਾਂ ਤਾਂ ਮੈਂ ਉਹਨੂੰ ਕਾਫੀ ਜਿਹੜਾ ਸੋਧ ਸਕਦਾ। ਕਹਾਣੀ ਕਦੇ ਵੀ ਫਾਈਨਲ ਨਹੀਂ ਹੁੰਦੀ, ਨਾ ਕਦੇ ਰਾਈਟਰ ਹੈ ਜਿਹੜਾ ਮਤਲਬ ਉਹ ਸੋ ਮਤਲਬ ਇਹ ਦਾਅਵਾ ਕਰ ਸਕਦਾ ਕਿ ਵੀ ਹੁਣ ਮੈਂ ਜੋ ਲਿਖਤਾ ਇਹ ਮਤਲਬ ਮਤਲਬ ਫਾਈਨਲ ਹੈ, ਇਸ ਤਰ੍ਹਾਂ ਨਹੀਂ ਹੁੰਦਾ। ਸੋ ਮੈਂ ਕੋਸ਼ਿਸ਼ ਕਰਦਾ ਕਿ ਬਾਰ-ਬਾਰ, ਲੇਕਿਨ ਫਿਰ ਵੀ ਕਿਉਂਕਿ ਇੱਥੇ ਦੇ ਹਾਲਾਤ ਇਹੋ ਜਿਹੇ ਨੇ, ਜਿਵੇਂ ਹੁਣ ਮੈਂ ਇਸੇ ਕਿਤਾਬ ਦੀ ਗੱਲ ਕਰੂੰਗਾ, ਇੱਥੇ ਦੇ ਹਾਲਾਤ ਇਹੋ ਜਿਹੇ ਨੇ ਕਿਉਂਕਿ ਇੱਥੇ ਤੁਹਾਡੇ ਕੋਲ ਕੰਮ ਕਰਨ ਦਾ ਸਮਾਂ ਨਹੀਂ ਬਚਦਾ। ਤਾਂ ਮੇਰੇ ਜਿਹੜੇ ਪੈਰਲਲ ਕਹਾਣੀਕਾਰ ਸੀਗੇ, ਸੁਖਜੀਤ ਮੇਰਾ ਦੋਸਤ ਸੀ ਕਹਾਣੀਕਾਰ ਸੁਖਜੀਤ, ਅਸੀਂ ਇਕੱਠਿਆਂ ਨੇ ਲਿਖਣਾ ਸ਼ੁਰੂ ਕੀਤਾ ਸੀ। ਬੜੀਆਂ ਰਾਤਾਂ ਮੇਰੇ ਕੋਲ ਰਿਹਾ, ਮੈਂ ਉਹਦੇ ਕੋਲ ਰਿਹਾ। ਤਾਂ ਉਹ ਗੁਲਜ਼ਾਰ ਮੁਹੰਮਦ ਗੋਰੀਆ, ਹੋਰ ਕਹਾਣੀਕਾਰ, ਅਤੇ ਅਸੀਂ ਜਿਹੜੀਆਂ ਹੈਗੀਆਂ ਕਹਾਣੀ ਬੈਠਕਾਂ ਦੀਵਾ ਬਲੇ ਸਾਰੀ ਰਾਤ, ਉਹਦੇ ਵਿੱਚ ਇਕੱਠੇ ਹੁੰਦੇ ਬਹੁਤ ਸਾਰੇ ਕਹਾਣੀਕਾਰ।
ਸੋ ਅਸੀਂ ਪੜ੍ਹ ਕੇ ਇੱਕ ਦੂਜੇ ਨੂੰ ਸੁਣਾਉਂਦੇ, ਦੱਸਦੇ, ਠੀਕ ਹੈ। ਕਈ ਵਾਰ ਤੁਹਾਨੂੰ ਆਪ ਨੂੰ ਗੱਲਾਂ ਨਹੀਂ ਆਉਂਦੀਆਂ, ਸੁੱਝਦੀਆਂ ਨਹੀਂ, ਤੁਸੀਂ ਗਲਤੀਆਂ ਕਰ ਜਾਂਦੇ ਹੋ, ਤੁਹਾਡੇ ਸਪੈਲਿੰਗ ਠੀਕ ਨਹੀਂ ਹੁੰਦੇ। ਲੇਕਿਨ ਇੱਥੇ ਜਿਹੜਾ ਹੈਗਾ, ਇੱਥੇ ਜਿਹੜੀ ਸਮੇਂ ਦੀ ਕਿੱਲਤ ਬਹੁਤ ਹੈ। ਇੱਥੇ ਤੁਸੀਂ ਕਹਾਣੀ ਜਾਂ ਨਾਵਲ ਤੇ ਉਹ ਇੰਨਾ ਨਿੱਠ ਕੇ ਮਿਹਨਤ ਨਹੀਂ ਕਰ ਸਕਦੇ, ਠੀਕ ਹੈ। ਤੁਸੀਂ ਕੰਪਿਊਟਰ ਤੇ ਉਹਨੂੰ ਟਾਈਪ ਵੀ ਕਰਨਾ ਹੈ, ਤੁਸੀਂ ਇਕੱਲੀ ਇਕੱਲੀ ਚੀਜ਼ ਦੇਖਣੀ ਹੈ। ਮੈਂ ਕੋਸ਼ਿਸ਼ ਕਰਦਾ ਵੀ ਵੱਧ ਤੋਂ ਵੱਧ ਮੈਂ ਸਮਾਂ ਕੱਢ ਸਕਾਂ, ਤਾਂ ਨਹੀਂ ਹੁੰਦਾ। ਲੇਕਿਨ ਆਹ ਜਿਹੜੀ ਮੈਂ ਕਿਤਾਬ ਲਿਖੀ ਹੈ, ਆਹ ਇਹ ਮੈਂ ਕਿਤਾਬ ਉਦੋਂ ਲਿਖੀ ਜਦੋਂ ਮੈਨੂੰ ਲੱਗਿਆ, ਜਦੋਂ ਮੈਨੂੰ ਡਾਕਟਰ ਨੇ ਕਹਿ ਤਾ, ਮੈਂ ਉਹਨੂੰ ਪੁੱਛਿਆ ਜਦੋਂ ਮੇਰੀ ਸਰਜਰੀ ਹੋਣੀ ਸੀਗੀ, ਮੈਂ ਕਿਹਾ ਡਾਕਟਰ ਸਾਹਿਬ ਬਈ ਸੇਫ ਆ ਸਰਜਰੀ? ਉਹ ਕਹਿੰਦਾ ਕੋਈ ਵੀ ਸਰਜਰੀ ਸੇਫ ਨਹੀਂ ਹੁੰਦੀ। ਮੈਂ ਕਿਹਾ ਮੈਂ ਬਚ ਜਾਊਂਗਾ? ਉਹ ਕਹਿੰਦਾ ਕੋਈ ਪਤਾ ਨਹੀਂ, ਠੀਕ। ਅਤੇ ਮੇਰੀਆਂ ਫਿਰ ਦੋ ਤਿੰਨ ਕਿਤਾਬਾਂ ਪਈਆਂ ਸੀਗੀਆਂ ਕੰਪਿਊਟਰ 'ਚ, ਅਤੇ ਮੈਂ ਫਿਰ ਘਰਦਿਆਂ ਨੂੰ ਕਿਹਾ, ਬੇਟੇ ਨੂੰ ਕਿਹਾ, ਮੈਂ ਕਿਹਾ ਵੀ ਮੈਂ ਸੇਵ ਕਰ ਦਿੰਦਾ, ਵੀ ਜੇ ਮੈਂ ਮਰ ਗਿਆ ਤਾਂ ਮੇਰੀਆਂ ਕਿਤਾਬਾਂ ਛਪਵਾ ਦਿਓ, ਠੀਕ। ਤਾਂ ਉਹ ਫਿਰ ਜਿਹੜੀ ਇਹ ਕਹਾਣੀਆਂ ਦੀ ਕਿਤਾਬ ਹੈ, ਫਿਰ ਮੈਂ ਉਦੋਂ ਜਦੋਂ ਸਰਜਰੀ 'ਤੇ ਜਾਣ ਤੋਂ ਪਹਿਲਾਂ ਪਹਿਲਾਂ ਉਹ ਫਟਾਫਟ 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 ਕੀਤੀ। ਸੋ ਇਸ ਤਰ੍ਹਾਂ ਜਿਹੜਾ ਹੈਗਾ ਕਈ ਵਾਰ ਹੋ ਜਾਂਦਾ, ਪਰ ਹੁਣ ਜਦੋਂ ਮੈਂ ਹੁਣ ਟਰੀਟਮੈਂਟ 'ਤੇ ਗਿਆ, ਹਾਲਤ ਤਾਂ ਹੁਣ ਵੀ ਇਹੀ ਸੀਗੀ। ਤਾਂ ਤੁਸੀਂ ਦੇਖਿਆ ਹੀ, ਜਿਨ੍ਹਾਂ ਨੇ ਮੇਰੀਆਂ ਤਸਵੀਰਾਂ ਦੇਖੀਆਂ ਨੇ ਦੋ ਤਿੰਨ ਮਹੀਨੇ ਪਹਿਲਾਂ, ਉਹਨਾਂ ਨੂੰ ਪਤਾ ਹੀ ਆ ਵੀ ਮੈਂ ਬਿਲਕੁਲ ਹੱਥ ਲਾ ਕੇ ਹੀ ਮੁੜਿਆ, ਠੀਕ।
ਨਹੀਂ, ਹੁਣ ਤੇ ਚੜ੍ਹਦੀ ਕਲਾ।
ਹਾਂਜੀ ਹਾਂਜੀ ਹੁਣ ਮੈਂ ਠੀਕ ਹਾਂ, ਪਰ ਸਟਿਲ ਜਿਹੜੀ ਹੈਗੀ ਆ ਤੁਹਾਨੂੰ ਮਤਲਬ ਸਰੀਰਕ ਤੁਹਾਨੂੰ ਮੇਰਾ ਕੰਡੀਸ਼ਨ ਦਿੰਦੀ ਹੈ, ਲੇਕਿਨ ਮੈਂਟਲੀ ਮੈਂ ਬਹੁਤ ਛੇਤੀ ਟਾਇਰਡ ਹੋ ਜਾਂਦਾ, ਠੀਕ ਆ। ਅਤੇ ਕਮਜ਼ੋਰੀ ਤਾਂ ਚਲੋ ਖੈਰ ਹੁੰਦੀ ਆ, ਦੁਬਾਰਾ ਵਾਪਸ ਆ ਜੂ, ਉਹ ਕੋਈ ਗੱਲ ਨਹੀਂ, ਪਰ ਮੈਂ ਇਹ ਸਾਰੇ ਟਾਈਮ। ਹਾਂਜੀ ਸੰਧੂ ਸਾਹਿਬ।
ਤੁਸੀਂ ਮੈਂਟਲੀ ਬਹੁਤ ਠੀਕ ਹੋ, ਕਿਉਂਕਿ ਸਵਾਲ ਉਹਨਾਂ ਨੇ ਛੋਟਾ ਜਿਹਾ ਪੁੱਛਿਆ ਸੀ, ਜਵਾਬ ਐਡਾ ਵੱਡਾ
thank you ਜੀ, thank you. ਹਾਂਜੀ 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 ਦੱਸੋ।
ਹਾਂ, ਤੁਹਾਡਾ ਪੀ ਐਚ ਡੀ ਦਾ ਟੌਪਿਕ ਕਿਹੜਾ ਸੀਗਾ?
ਮੈਂ ਤਾਂ ਰਾਮ ਸਰੂਪ ਅਣਖੀ 'ਤੇ ਕਰ ਰਿਹਾ ਸੀਗਾ, ਅਤੇ ਰਾਮ ਉਦੋਂ ਉਹਨਾਂ 'ਤੇ ਕਿਸੇ ਨੇ ਕੀਤੀ ਨਹੀਂ ਸੀ। ਐਕਚੁਅਲੀ ਜਿਹੜੇ ਡਾਕਟਰ ਰਵਿੰਦਰ ਰਵੀ ਸੀਗੇ, ਜਿਹਨਾਂ ਦਾ ਮਰਡਰ ਹੋ ਗਿਆ, ਉਹ ਮੇਰੇ ਗਾਈਡ ਸੀਗੇ, ਠੀਕ ਹੈ। ਤਾਂ ਉਹ ਮੈਨੂੰ ਲਿਖਾਰੀ ਸਭਾ ਰਾਮਪੁਰ 'ਚ ਮਿਲੇ ਸੀਗੇ, ਤਾਂ ਮੈਂ ਉਹਨਾਂ ਨੂੰ ਕਿਹਾ ਡਾਕਟਰ ਸਾਹਿਬ ਮੈਂ ਪੀ ਐਚ ਡੀ ਕਰਨੀ ਚਾਹੁੰਦਾ। ਉਹ ਕਹਿੰਦੇ ਮੇਰੇ ਕੋਲੇ ਆ ਜਾਈਂ ਪਟਿਆਲੇ। ਅਤੇ ਮੈਂ ਉਹਨਾਂ ਕੋਲ ਪਟਿਆਲੇ ਗਿਆ ਤਾਂ ਉਹ ਮੈਨੂੰ ਕਹਿੰਦੇ ਵੀ ਰਾਮ ਸਰੂਪ ਅਣਖੀ 'ਤੇ ਨਹੀਂ ਕਿਸੇ ਨੇ ਕੀਤੀ, ਤੂੰ ਇਹਦੇ 'ਤੇ ਕਰ ਲੈ। ਅਤੇ ਉਹਨਾਂ ਦਾ ਉਹਨਾਂ ਦੇ ਨਾਵਲਾਂ ਦੇ ਵਿੱਚ ਪੰਜਾਬੀ ਸੱਭਿਆਚਾਰ ਕਿਵੇਂ ਪੇਸ਼ ਹੁੰਦਾ ਹੈ, ਅਤੇ ਉਹ ਮੇਰਾ ਸਬਜੈਕਟ ਸੀਗਾ। ਤਾਂ ਫਿਰ ਉਹਨਾਂ ਦਾ ਮਰਡਰ ਹੋ ਗਿਆ, ਤਾਂ ਉਹਨਾਂ ਉਹਨਾਂ ਤੋਂ ਬਾਅਦ ਮੈਂ ਡਾਕਟਰ ਐਸ ਤਰਸੇਮ ਨਾਲ ਲੱਗ ਗਿਆ।
ਤੁਹਾਨੂੰ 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 ਨਹੀਂ ਲੱਗਦਾ ਵੀ ਇਹ ਬਹੁਤ ਸੌੜੇ ਵਿਸ਼ੇ ਰੱਖੇ ਹੋਏ ਆ?
ਹਾਂਜੀ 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 ਬਿਲਕੁਲ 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 ਬਹੁਤ ਕੁਛ ਪਿਆ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ ਹੁਣ ਸਾਨੂੰ ਤਾਂ ਇੰਨਾ ਪਤਾ ਨਹੀਂ ਸੀਗਾ ਨਾ ਉਸ ਵਕਤ।
ਪੀ ਐਚ ਡੀ ਆ ਜਿਹੜੇ ਕਰਦੇ ਆ, ਬਹੁਤ ਕੁਝ ਬਾਹਰ ਪਿਆ।
ਹਾਂਜੀ, ਸੋ ਇਹ ਸੀਗਾ। ਅਤੇ ਸੌਰੀ ਮੈਂ ਖੈਰ ਮੈਨੂੰ ਲੱਗਦਾ ਜ਼ਿਆਦਾ ਬੋਲਦਾ। ਅਤੇ ਕੋਈ ਹੋਰ ਕੋਈ ਸਵਾਲ, ਕੋਈ ਕੁਐਸਚਨ?
ਤੁਸੀਂ ਤੁਸੀਂ ਫਾਊਂਡਰ ਮੈਡਮ ਮੈਂਬਰ ਰਹੇ ਹੋ ਹੈਗੇ ਉਹਦੇ ਕਾਫਲਾ ਦੇ, ਪਰ ਜਦੋਂ ਦਾ ਮੇਰਾ ਵਾਹ ਪਿਆ ਪੰਜ ਛੇ ਸਾਲ ਤੋਂ ਇਸ ਸੰਸਥਾ ਨਾਲ, ਤੁਸੀਂ ਬਹੁਤ ਘੱਟ ਇੱਥੇ ਦਿਸੇ।
ਹਾਂਜੀ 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 ਬਿਲਕੁਲ। ਹਾਂ, ਇਹਦਾ ਮੈਂ ਤੁਹਾਨੂੰ ਆਨਸਰ ਇਹ ਦਿੰਦਾ, ਅਤੇ ਬਹੁਤ ਸਾਰੇ ਦੋਸਤ ਜਾਣਦੇ ਨੇ ਕਿ ਮੈਂ ਪਹਿਲਾਂ ਡਰਾਈਵਿੰਗ ਸਕੂਲ ਕਰਦਾ ਹੁੰਦਾ ਸੀਗਾ, ਠੀਕ।
ਡਰਾਈਵਿੰਗ ਸਕੂਲ ਕਰਦਾ ਸੀ। ਜਦੋਂ ਮੈਂ ਆਪਣਾ ਡਰਾਈਵਿੰਗ ਸਕੂਲ ਕੀਤਾ, ਅਸੀਂ ਬਹੁਤ ਔਖਾ ਟਾਈਮ ਚੋਂ ਲੰਘੇ ਸੀਗੇ, ਠੀਕ ਆ, ਬਹੁਤ ਔਖੇ ਟਾਈਮ ਚੋਂ ਲੰਘੇ ਸੀ, ਤਾਂ ਦੁਬਾਰਾ ਸੈੱਟ ਹੋਣ ਲਈ ਤਾਂ ਕਾਫੀ ਸਟਰਗਲ ਮੈਨੂੰ ਕਰਨਾ ਪਿਆ। ਤਾਂ ਉਹ ਮੈਂ ਸੋਲਾਂ ਸੋਲਾਂ ਘੰਟੇ, ਪੰਦਰਾਂ ਪੰਦਰਾਂ ਘੰਟੇ ਬਾਅਦ ਦੇ ਵਿੱਚ ਡਰਾਈਵਿੰਗ ਸਕੂਲ ਦੇ ਵਿੱਚ ਕੰਮ ਕਰਦਾ ਰਿਹਾ। ਤਾਂ ਕਈ ਵਾਰ ਇਹ ਹੁੰਦਾ ਸੀਗਾ ਵੀ ਉਸ ਵਕਤ ਮੇਰੀ ਕੰਡੀਸ਼ਨ ਇਹ ਸੀਗੀ ਵੀ ਜੇ ਇੱਥੇ ਮੀਟਿੰਗ ਰੱਖੀ ਹੋਈ ਹੈ ਤਿੰਨ ਚਾਰ ਘੰਟੇ ਨੇ, ਤੇ ਉੱਧਰ ਮੇਰੇ ਸਾਰੇ ਲੈਸਨ ਤੇ ਡਰਾਈਵਿੰਗ ਜਿਹੜੇ ਟੈਸਟਾਂ ਦੀਆਂ ਤਿਆਰੀਆਂ ਹੁੰਦੀਆਂ ਸੀਗੀਆਂ, ਤਾਂ ਮੈਂ ਕਈ ਵਾਰ ਤਾਂ ਨਹੀਂ ਆ ਸਕਿਆ। ਤਾਂ ਦੋ ਹਜ਼ਾਰ ਸੱਤ ਤੋਂ ਬਾਅਦ ਮੈਂ ਜਦੋਂ ਏਅਰ ਕੈਨੇਡਾ ਜੁਆਇਨ ਕਰ ਲਿਆ, ਤਾਂ ਮੇਰਾ ਜਿਹੜਾ ਸਕੈਜੂਅਲ ਇਸ ਤਰ੍ਹਾਂ ਦਾ ਬਣ ਗਿਆ, ਇਸ ਤਰ੍ਹਾਂ ਦਾ ਸੀਗਾ ਕਿ ਮੈਨੂੰ ਵੀਕਐਂਡ 'ਤੇ ਛੁੱਟੀ ਨਹੀਂ ਸੀ ਹੁੰਦੀ ਅਤੇ ਮੀਟਿੰਗਾਂ ਨੇ ਜਿਹੜੀਆਂ ਵੀਕਐਂਡ 'ਤੇ ਹੁੰਦੀਆਂ ਸੀਗੀਆਂ, ਤਾਂ ਮੈਂ ਇਸ ਕਰਕੇ ਨਹੀਂ ਆ ਸਕਿਆ। ਹੁਣ ਤਿੰਨ ਚਾਰ ਸਾਲ ਤੋਂ ਮੈਂ ਕੁਛ ਫਿਜ਼ੀਕਲੀ ਠੀਕ ਨਾ ਹੋਣ ਕਰਕੇ ਤਾਂ ਨਹੀਂ ਆ ਸਕਿਆ। ਹਾਂਜੀ
ਇੱਕ ਕੁਐਸਚਨ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜੀ ਤੁਹਾਡੀ ਆਖਰੀ ਕਿਤਾਬ ਆ, ਤੁਸੀਂ ਉਸ ਤੋਂ ਬਾਅਦ ਡਾਇਗਨੋਸ ਹੋਇਆ, ਉਸ ਤੋਂ ਬਾਅਦ ਲਿਖਣੀ ਸ਼ੁਰੂ ਕੀਤੀ ਔਰ ਫਿਰ ਤੁਸੀਂ ਇਸ ਨੂੰ ਕਾਹਲ ਦੇ ਵਿੱਚ ਛਪਵਾਇਆ ਹੁਣ, ਰਾਈਟ, ਜਿਵੇਂ ਤੁਸੀਂ ਮੈਂਸ਼ਨ ਕੀਤਾ।
ਹਾਂਜੀ। ਹਾਂਜੀ। ਹੂੰ ਹੂੰ
ਤੁਹਾਨੂੰ ਇਹ ਲੱਗਦਾ ਕਿ ਤੁਸੀਂ ਜਿਹੜੀਆਂ ਇਹ ਕਹਾਣੀ ਨਵੀਂ ਕਿਤਾਬ ਕੁਲਵਿੰਦਰ ਖਹਿਰਾ ਨੇ ਪੜ੍ਹੀ ਹੋਣੀ ਹੈ, ਵੈਸੇ ਮੈਂ ਹਜੇ ਪੜ੍ਹੀ ਨਹੀਂ, ਵੀ ਤੁਸੀਂ ਇਹਨਾਂ ਕਹਾਣੀਆਂ ਦਾ ਪੂਰੀ ਤਰ੍ਹਾਂ ਇਨਸਾਫ ਕਰ ਸਕੇ ਹੋ, ਜਾਂ ਮਤਲਬ ਤੁਹਾਨੂੰ ਲੱਗਦਾ ਕਿ ਕੰਪਲੀਟ ਹੈ ਕਿ ਜਾਂ ਤੁਹਾਨੂੰ ਲੱਗਦਾ ਕਿ ਇਹਨੂੰ ਤੁਸੀਂ ਰੀਵਿਊ ਕਰੋਗੇ ਹਜੇ?
ਹੂੰ ਹੂੰ। ਨਹੀਂ, ਕਹਾਣੀਆਂ ਮੈਂ ਪਹਿਲਾਂ ਲਿਖ, ਹਾਂ, ਨਹੀਂ ਮੈਂ ਨਹੀਂ ਨਹੀਂ ਮੈਂ ਲਿਖੀਆਂ ਨਹੀਂ ਕਾਹਲ 'ਚ, ਕਹਾਣੀਆਂ ਮੇਰੀਆਂ ਲਿਖੀਆਂ ਹੋਈਆਂ ਸੀਗੀਆਂ, ਕਹਾਣੀਆਂ ਫਾਈਨਲ ਸੀਗੀਆਂ, ਅਤੇ ਜਿਹੜੀ ਕਾਹਲ ਹੋ ਸਕਦੀ ਹੈ ਉਹ ਪ੍ਰੂਫ ਰੀਡਿੰਗ 'ਚ ਹੋ ਸਕਦੀ ਹੈ, ਠੀਕ ਹੈ, ਹੋ ਸਕਦਾ ਵਿੱਚ ਮਿਸਟੇਕਸ properly ਨਾ ਹੋ ਜਾਂ ਹੋਣ, ਲੇਕਿਨ ਫਿਰ ਵੀ ਮੈਂ ਜਦੋਂ ਗ੍ਰੇਸ਼ੀਅਸ ਬੁੱਕਸ ਨੂੰ ਦਿੱਤੀ ਹੈ ਕਿਤਾਬ, ਅਤੇ ਮੈਂ ਉਹਨੂੰ ਕਿਹਾ ਸੀਗਾ ਵੀ ਤੂੰ ਪ੍ਰੂਫ ਰੀਡਰ ਹਾਇਰ ਕਰ ਲੈ, ਵੀ ਮੇਰੇ ਕੋਲ ਇੰਨਾ ਟਾਈਮ ਨਹੀਂ ਪ੍ਰੂਫ ਰੀਡਿੰਗ ਕਰਨ ਦਾ।
ਕਿਉਂਕਿ ਜਦੋਂ ਆਪਾਂ ਕਾਹਲ 'ਚ ਲਿਖਦੇ ਹਾਂ, ਬਹੁਤ ਕੁਝ ਰਹਿ ਜਾਂਦਾ ਫਿਰ। ਹੂੰ Okay okay no, just wanted to clarify, yeah.
ਤਾਂ ਉਹਨੇ ਮੈਨੂੰ ਕਿਹਾ ਵੀ ਸੀਗਾ ਵੀ ਮੈਂ ਤੈਨੂੰ ਪ੍ਰੂਫ ਰੀਡਰ ਹਾਇਰ ਕਰ ਲੂੰਗਾ। ਅਤੇ ਉਹ ਤੋਂ ਬਾਅਦ ਹੁਣ ਮੈਨੂੰ ਨਹੀਂ ਪਤਾ ਵੀ ਮੈਂ ਤਾਂ ਦੁਬਾਰਾ ਪੜ੍ਹੀ ਨਹੀਂ, ਕੁਲਵਿੰਦਰ ਨੇ ਪੜ੍ਹੀ ਹੈ। ਕਹਾਣੀਆਂ ਠੀਕ ਨੇ, ਹੋ ਸਕਦਾ ਕੋਈ ਸਪੈਲਿੰਗ ਮਿਸਟੇਕਸ ਵਿੱਚ ਹੋਣ, ਉਹ ਮੈਨੂੰ ਨਹੀਂ ਪਤਾ, ਠੀਕ ਆ। ਅਤੇ ਜੇ ਮੈਂ ਦੁਬਾਰਾ ਛਪਾਊਂਗਾ ਅਤੇ ਜੇ ਉਹਦੇ ਵਿੱਚ ਕੋਈ ਰਹਿ ਗਈ ਤਾਂ ਮੈਂ ਉਹ ਠੀਕ ਕਰ ਸਕਦਾ, ਠੀਕ ਆ, ਅਤੇ ਬਾਕੀ ਠੀਕ ਹੈ। ਹਾਂਜੀ, ਹੋਰ ਕੋਈ ਸਵਾਲ? ਹਾਂਜੀ, ਕੁਛ?
ਨਹੀਂ, ਮੈਂ ਤੁਹਾਡਾ ਇੱਕ ਨਾਵਲ ਪੜ੍ਹਿਆ ਜੀ, ਬਰਫ਼ ਦਾ ਬੰਦਾ।
ਹਾਂਜੀ, ਅੱਛਾ, ਪੜ੍ਹ ਲਿਆ।
ਸੋ ਪਰ ਕਿਉਂਕਿ ਗੱਲਬਾਤ ਕਹਾਣੀਆਂ ਤੇ ਹੋ ਰਹੀ ਹੈ, so I will reserve my opinion for now.
ਹਾਂ। ਹਾਂਜੀ ਹਾਂਜੀ, ਨਹੀਂ, thank you, thank you, thank you. ਹਾਂਜੀ ਹਾਂਜੀ, thank you.
Commendable.
ਅੱਛਾ, ਕਵਿਤਾ ਲਿਖਣੀ ਕਿਉਂ ਛੱਡਤੀ?
ਗੱਲ ਤੁਹਾਡੀ ਠੀਕ ਹੈ ਜੀ। ਮੈਂ ਅਜੇ ਵੀ ਮਤਲਬ ਕਦੇ ਕਦੇ ਕੋ ਕੁਛ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਮੇਰੇ ਤੋਂ ਉਹ ਕਹਿ ਨਹੀਂ ਹੋ ਰਹੀ। ਅਤੇ ਹਾਂਜੀ, ਹਾਂ, ਵੀ ਮੇਰੇ ਤੋਂ ਕਹਿ ਨਹੀਂ ਹੋ ਰਹੀ, ਮਤਲਬ ਮੇਰਾ ਮੈਂ ਮਾਈਂਡ ਸੈੱਟ ਇਸ ਤਰ੍ਹਾਂ ਦਾ ਹੋਇਆ ਸੀਗਾ ਵੀ ਜਿਵੇਂ ਕੋਈ ਘਟਨਾ ਮੈਨੂੰ ਬਹੁਤ ਪ੍ਰਭਾਵਿਤ ਕਰਦੀ ਹੈ, ਕਿਉਂਕਿ ਕਵਿਤਾ ਲਿਖਣੀ ਇੱਕ ਬਹੁਤ ਵੱਡਾ ਹੁਨਰ ਹੈ।
ਕਵਿਤਾ ਵਿੱਚ ਕਵਿਤਾ ਵਿੱਚ ਨਹੀਂ ਗਏ।
ਤੁਸੀਂ ਦੋ ਚਾਰ ਲਾਈਨਾਂ ਦੇ ਵਿੱਚ ਸਾਰੀ ਸਿਚੁਏਸ਼ਨ ਨੂੰ ਪਰੋ ਦੇਣਾ, ਠੀਕ ਹੈ, ਤੁਸੀਂ ਤਾਂ ਹੁਣ ਮਾਹਰ ਹੋ ਇਸ ਗੱਲ ਦੇ। ਮੈਂ ਹੁਣ ਲਿਖਦਾ ਰਿਹਾ ਪਹਿਲਾਂ ਮੈਂ ਗਜ਼ਲਾਂ ਵੀ ਲਿਖੀਆਂ ਨੇ, ਕ੍ਰਿਸ਼ਨ ਭਨੋਟ ਉਹਨਾਂ ਨਾਲ ਮੇਰੀ ਕਾਫੀ ਸਾਂਝ ਸੀ, ਕੁਲਵਿੰਦਰ ਉਹਨਾਂ ਨੇ ਵੀ ਸੁਣੀਆਂ ਨੇ ਪਹਿਲਾਂ। ਅਤੇ ਮੇਰੀ ਜਿਹੜੀ ਕਵਿਤਾਵਾਂ ਦੀ ਕਿਤਾਬ ਹੈ, ਮੇਰੀ ਸਭ ਤੋਂ ਪਹਿਲਾਂ ਜਿਹੜਾ ਮੇਰਾ ਕਿਤਾਬਚਾ ਜਿਹਾ ਛੋਟਾ ਜਿਹਾ ਉੱਨੀ ਸੌ ਅੱਸੀ ਦੇ ਵਿੱਚ ਛਪਿਆ, ਸੱਚ ਦੀ ਆਵਾਜ਼, ਠੀਕ ਹੈ, ਉਹ ਹੈ ਤਾਂ ਮਤਲਬ ਜਿੱਦਾਂ ਇੰਨਾ। ਅਤੇ ਉਸ ਤੋਂ ਬਾਅਦ ਜਿਹੜੀ ਮੇਰੀ ਕ ਕਿਤਾਬ ਆਈ ਕਵਿਤਾਵਾਂ ਗਜ਼ਲਾਂ ਦੀ, ਉਹ ਆਈ ਦਰਿਆ ਚੋਂ ਦਿਸਦਾ ਚੰਨ, ਦੋ ਹਜ਼ਾਰ ਨੌ ਛਪੀ। ਉਦੋਂ ਤੱਕ ਮੈਂ ਲਿਖੀਆਂ। ਉਹ ਤੋਂ ਬਾਅਦ ਫਿਰ ਮੈਨੂੰ ਲੱਗਿਆ ਵੀ ਮੇਰੇ ਤੋਂ ਗੱਲ ਹੋ ਨਹੀਂ ਰਹੀ ਚੰਗੀ ਤਰ੍ਹਾਂ, ਤਾਂ ਫਿਰ ਮੈਂ ਜਿਹੜਾ ਹੈਗਾ ਕਹਾਣੀਆਂ 'ਤੇ।
ਉੱਥੇ ਬੌਂਦਲੀ ਕਾਲਜ 'ਚ ਪ੍ਰੋਫੈਸਰ ਇੰਦੇ ਸੀ, ਉਹਨਾਂ ਨਾਲ
ਬਿਲਕੁਲ ਜੀ ਬਿਲਕੁਲ, ਪ੍ਰੋਫੈਸਰ ਇੰਦੇ ਨਾਲ ਮੇਰੀ ਕਾਫੀ ਹਾਂਜੀ ਹਾਂਜੀ ਗੂੜ੍ਹੀ ਸਾਂਝ ਰਹੀ ਹੈ।
ਸਰੋਂ ਸਰੀਰ
ਸਰੋਜ ਸਦੀਪ ਜੀ ਨਾਲ ਮੇਰੀ ਬਹੁਤ ਗੂੜ੍ਹੀ ਸਾਂਝ ਰਹੀ ਹੈ। ਸਰੋਜ ਸਦੀਪ ਜੀ ਦੇ ਚੁਬਾਰੇ 'ਚ ਸਾਡੀਆਂ ਜਿਹੜੀਆਂ ਮਹਿਫਲਾਂ ਨੇ ਉਹ ਬਹੁਤ ਜੁੜਦੀਆਂ ਸੀਗੀਆਂ।
ਬਹੁਤ ਪੁਰਾਣੇ ਰਹੀਆਂ।
ਮੀਟਿੰਗ ਤੋਂ ਬਾਅਦ ਅਸੀਂ ਅਕਸਰ ਉਹਨਾਂ ਦੇ ਚੁਬਾਰੇ 'ਚ ਜਾ ਕੇ ਬੈਠਦੇ ਸੀਗੇ, ਠੀਕ ਹੈ, ਤਾਂ ਉੱਥੇ ਜਿਹੜਾ ਹੈਗਾ ਕਾਫੀ ਡਿਸਕਸ਼ਨ ਆ ਜਿਹੜੀ ਉਹ ਹੁੰਦੀ ਸੀ। ਪ੍ਰੋਫੈਸਰ ਇੰਦੇ ਦਿੱਲੀ ਰਹਿੰਦੇ ਸੀਗੇ, ਪਰ ਉਹ ਸਮਰਾਲੇ ਵੀ ਰਹਿੰਦੇ ਸੀਗੇ, ਤਾਂ ਉਹਨਾਂ ਨਾਲ ਵੀ ਮੇਰੀ ਜਿਹੜੀ ਕਾਫੀ ਨੇੜਤਾ ਸੀ, ਕਿਉਂਕਿ ਮੇਰੇ ਇੰਗਲਿਸ਼ ਦੇ ਪ੍ਰੋਫੈਸਰ ਸੀਗੇ ਅਤੇ ਇੰਗਲਿਸ਼ ਮੈਂ ਉਹਨਾਂ ਤੋਂ ਪੜ੍ਹੀ ਹੈ, ਪ੍ਰੋਫੈਸਰ ਇੰਦੇ ਤੋਂ। ਹਾਂਜੀ ਹਾਂਜੀ। ਅਤੇ ਯੂਨੀਵਰਸਿਟੀ ਦੇ ਵਿੱਚ ਵੀ ਮੈਨੂੰ ਕਾਫੀ ਜਿਹੜੇ ਦਲੀਪ ਕੌਰ ਟਿਵਾਣਾ ਜੀ, ਡਾਕਟਰ ਭੁਪਿੰਦਰ ਸਿੰਘ, ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ, ਪ੍ਰੇਮ ਪ੍ਰਕਾਸ਼, ਤਾਂ ਇੱਥੇ ਸਾਡੀਆਂ ਮੀਟਿੰਗਾਂ 'ਚ ਵੀ, ਜੇ ਮੈਂ ਤੁਹਾਨੂੰ ਇਸ ਮੀਟਿੰਗਾਂ ਦੀਆਂ ਕਾਫਲੇ ਦੀਆਂ ਮੀਟਿੰਗਾਂ ਦੀਆਂ ਬੰਦਿਆਂ ਦੀ ਜਾਣਕਾਰੀ ਦੇਵਾਂ, ਤੁਸੀਂ ਹੈਰਾਨ ਹੋਵੋਗੇ ਕਿ ਇੱਥੇ ਕਿੱਡੇ ਕਿੱਡੇ ਬੰਦੇ ਮਤਲਬ ਇਸ ਕਾਫਲੇ 'ਚ ਆਉਂਦੇ ਰਹੇ, ਕਿੱਡੇ ਕਿੱਡੇ ਵੱਡੇ ਸਾਹਿਤਕਾਰ ਜਿਨ੍ਹਾਂ ਨਾਲ ਰੂਬਰੂ ਹੋਏ ਨੇ। ਸੋ ਯੂਨੀਵਰਸਿਟੀ ਦੇ ਵਿੱਚ ਵੀ ਕਾਫੀ ਕੁਛ ਸਿੱਖਿਆ, ਤਾਂ ਉਦੋਂ ਹਾਲਾਤ ਬਹੁਤ ਖਰਾਬ ਸੀਗੇ, ਤਾਂ ਉੱਥੇ ਵੀ ਕਾਫੀ ਜਿਹੜੇ ਚੰਗੇ ਪ੍ਰੋਫੈਸਰ ਨੇ ਉਹਨਾਂ ਨਾਲ ਵਾਹ ਵਾਸਤਾ ਰਿਹਾ। ਹਾਂਜੀ, ਬਸ।
ਅੱਛਾ, ਇੱਕ ਟੀ ਵੀ ਵੀ ਤੁਸੀਂ ਕਰਦੇ ਮੇਰੇ ਖਿਆਲ 'ਚ, ਟੈਲੀਵਿਜ਼ਨ ਦਾ ਪ੍ਰੋਗਰਾਮ।
ਟੀ ਹਾਂਜੀ, ਟੀ ਵੀ ਮੈਂ ਪਹਿਲਾਂ ਸੁਰਸਾਗਰ ਦਾ ਕਰਦਾ ਸੀਗਾ, ਠੀਕ ਹੈ, ਟੀ ਵੀ ਕਰਦਾ ਰਿਹਾ। ਹੁਣ ਤਾਂ ਮੈਂ ਆਪਣੀ ਪੋਡਕਾਸਟ 'ਤੇ ਬਲੌਗ ਕਰਦਾ, ਉਹਦੇ ਵਿੱਚ ਮੈਂ ਇੰਟਰਵਿਊਜ਼ ਕਰਦਾ ਮਤਲਬ ਰਾਈਟਰਸ ਦੀ, ਜਾਂ ਡਿਸਕਸ਼ਨ ਕਰਦਾ ਜਾਂ ਸਮਾਜਿਕ ਵਿਸ਼ਿਆਂ 'ਤੇ ਗੱਲਬਾਤ ਕਰਦਾ, ਤਾਂ Major Mangat ਦੇ ਨਾਂ 'ਤੇ ਹੈਗਾ। ਤਾਂ ਹੁਣ ਜਿੰਦਰ ਆਏ ਸੀ, ਉਹਨਾਂ ਨਾਲ ਇੰਟਰਵਿਊ ਤੁਸੀਂ ਦੇਖੀ ਹੋਣੀ ਆ, ਜਾਂ ਹੋਰ ਮਤਲਬ ਇੰਟਰਵਿਊਜ਼ ਸੁਰਿੰਦਰ ਨੀਰ ਨਾਲ ਕੀਤੀ ਸੀ ਪਿਛਲੇ ਦਿਨਾਂ 'ਚ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਫਿਰ ਵੀ ਕੋਈ ਤੁਹਾਡਾ ਸਵਾਲ ਹੋਇਆ ਤਾਂ ਮੈਂ ਉੱਤਰ ਦਵਾਂਗਾ।
ਭਾਜੀ ਨੇ ਗੱਲ ਕੀਤੀ ਕਿ ਇਹਨਾਂ ਨੂੰ ਕਾਫੀ ਔਖਾ ਸਮਾਂ ਕੱਟਣਾ ਪਿਆ, ਤਾਂ ਮੈਨੂੰ ਹਾਸਾ ਤਾਂ ਆ ਰਿਹਾ ਸੀ, ਬੇਟੀ ਬੈਠੀ ਆ ਸਾਡੀ ਹੁਣ, ਭਾਜੀ ਅੱਥਰੇ ਘੋੜੇ ਸੀ।
ਹਾਂਜੀ।
ਇਹ ਕਹਿੰਦੇ ਸੀ ਕਿ ਕੈਨੇਡਾ ਦੀ ਜ਼ਿੰਦਗੀ 'ਚ ਮੈਂ ਕਾਠੀ ਨਹੀਂ ਪਾਉਣ ਦੇਣੀ, ਤੇ ਕੈਨੇਡਾ ਕਹਿੰਦਾ ਸੀ ਮੈਂ ਪਾ ਕੇ ਛੱਡਣੀ ਹੈ। ਤੇ ਉਸ ਸਟਰਗਲ ਦੇ ਵਿੱਚ ਕਾਫੀ ਸਮਾਂ ਲੱਗਿਆ ਇਹਨਾਂ ਦਾ, ਕਿਉਂਕਿ ਤੁਹਾਡੀਆਂ ਪਹਿਲਾਂ ਸੋਚ ਹੁੰਦੀ ਹੈ ਤੁਹਾਡੀ ਕੁਛ ਕਿ ਸਰਮਾਏਦਾਰੀ ਯੁੱਗ ਵਿੱਚ ਤੁਸੀਂ ਕਿਸ ਤਰ੍ਹਾਂ, ਪਰ ਲੇਕਿਨ ਹੌਲੀ ਹੌਲੀ ਜਿਹੜਾ ਸਰਮਾਏਦਾਰੀ ਜਿਹੜਾ ਢਾਂਚਾ ਹੈ ਇਹ ਤੁਹਾਨੂੰ ਕਾਬੂ ਕਰ ਲੈਂਦਾ ਹੈ। ਅਸੀਂ ਸਾਰੇ ਹੋਏ ਹਾਂ ਉਹਦੇ ਵਿੱਚ।
ਜਿਹੜੀ ਕਵਿਤਾ ਦੀ ਗੱਲ ਚੱਲੀ ਹੈ, ਗਜ਼ਲ ਦੇ ਵਿੱਚ ਜਿਹੜਾ ਸੀ ਮੈਨੂੰ ਕਾਫੀ ਜਿਹੜਾ ਸੇਧ ਦੇਣ ਦੇ ਵਿੱਚ ਮਾਂਗਟ ਭਾਜੀ ਦਾ ਹੱਥ ਹੈ। ਸ਼ੁਰੂ ਦੇ ਵਿੱਚ ਇਹਨਾਂ ਨੇ ਮੈਨੂੰ ਉਹਦੇ ਉਹਦੀ ਜਿਹੜਾ ਰੂਪ ਰੇਖਾ ਹੈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹ ਸਾਰੇ ਗੱਲਬਾਤ ਕੀਤੀ। ਪਾਤਰ ਸਾਹਿਬ ਦੇ ਨਾਲ ਮਿਲਾਉਣ ਵਾਲੇ ਮਾਂਗਟ ਸਾਹਿਬ ਨੇ, ਇਹਨਾਂ ਦੇ ਘਰੇ ਸੀ ਉਦੋਂ ਬੈਠਕਾਂ ਹੁੰਦੀਆਂ ਜਦੋਂ ਚੁਰਾਨਵੇਂ ਅਸੀਂ ਪਹਿਲੀ ਵਾਰੀ ਮਿਲੇ ਹਾਂ। ਔਰ ਜਿਹੜੀ ਇਹਨਾਂ ਨੇ ਕਿਤਾਬ ਕਿਤਾਬਚੇ ਦੀ ਗੱਲ ਕੀਤੀ ਹੈ ਸੱਚ ਦੀ ਆਵਾਜ਼, ਤੇ ਪਿਛਲੇ ਦਿਨ ਮੈਂ ਭੇਜਿਆ ਇਹਨਾਂ ਨੂੰ, ਮੈਂ ਕਿਹਾ ਭਾਜੀ ਯਾਦ ਹੈ ਕੁਛ, ਤੇ ਬੜੇ ਹੈਰਾਨ ਹੋਏ, ਕਹਿੰਦੇ ਤੈਨੂੰ ਕਿੱਥੋਂ? ਮੈਂ ਕਿਹਾ ਤੁਹਾਡੇ ਸਾਰੇ ਭੇਦ ਮੇਰੇ ਕੋਲ ਨੇ।
Major Mangat ਹੋਰਾਂ ਨੂੰ ਮੈਂ ਅੱਜ ਦੂਜੀ ਵਾਰ ਸੁਣਿਆ। ਅੱਜ ਇਹਨਾਂ ਆਪਣੀ ਸਿਰਜਣ ਪ੍ਰਕਿਰਿਆ ਬਾਰੇ ਬਹੁਤ ਹੀ ਦਿਲਚਸਪ ਤਰੀਕੇ ਨਾਲ ਔਰ ਬਹੁਤ ਹੀ ਵਿਸਥਾਰ ਨਾਲ ਦੱਸਿਆ ਹੈ, ਪਹਿਲੀ ਕਹਾਣੀ ਤੋਂ ਲੱਗ ਕੇ ਤੇ ਹੁਣ ਜਿਹੜੀ ਆਖਰੀ ਕਿਤਾਬ ਛਪੀ ਤਦ ਤੱਕ ਦਾ ਸਫ਼ਰ ਇਹਨਾਂ ਨੇ ਬਿਆਨ ਕੀਤਾ ਹੈ। ਇੰਨੇ ਵਧੀਆ ਤਰੀਕੇ ਨਾਲ ਗੱਲਬਾਤ ਦੱਸੀ ਆਪਣੀ ਸ਼ੁਰੂ ਤੋਂ ਲੱਗ ਕੇ ਅਖੀਰ ਤੱਕ, ਆਪਣੀ ਸਿਹਤ ਦੇ ਨਾਲ ਜੋ ਵੀ ਹੋ ਰਿਹਾ ਹੈ, ਢਿੱਲੇ ਮੱਠੇ ਰਹਿਣ ਦੇ ਬਾਵਜੂਦ ਵੀ ਇਹ ਲਿਖ ਰਹੇ ਨੇ ਔਰ ਵਧੀਆ ਲਿਖ ਰਹੇ ਨੇ। ਮੈਨੂੰ ਸਿਰਫ ਇੱਕੋ ਅਫਸੋਸ ਹੈ ਕਿ ਮੈਂ ਇਹਨਾਂ ਨੂੰ ਬਹੁਤ ਥੋੜ੍ਹਾ ਪੜ੍ਹਿਆ, ਕਿਤੇ ਮੈਗਜ਼ੀਨਾਂ ਵਿੱਚੋਂ ਇਹਨਾਂ ਦੀ ਕਹਾਣੀ ਵਗੈਰਾ ਪੜ੍ਹੀਆਂ ਨੇ। ਹੁਣ ਕੋਸ਼ਿਸ਼ ਕਰਾਂਗੇ ਇਹਨਾਂ ਦੀਆਂ ਜਿੰਨੀਆਂ ਕਿਤਾਬਾਂ ਵੀ ਉਪਲਬਧ ਹੋ ਸਕੀਆਂ ਪੜ੍ਹਾਂਗਾ ਮੈਂ, ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਮੈਨੂੰ ਮੇਜਰ ਭਾਈ ਦੀਆਂ ਦੋ ਤਿੰਨ ਗੱਲਾਂ ਨੇ ਸਟਿਮੂਲੇਟ ਕਰਤਾ ਕੁਛ ਕਹਿਣ ਵਾਸਤੇ। ਇਹਨਾਂ ਨੇ ਤ੍ਰਿਸ਼ੰਕੂ ਦੀ ਗੱਲ ਕੀਤੀ, ਜਿੱਥੇ ਦੋ ਸੱਭਿਅਤਾਵਾਂ 'ਚ ਬੰਦਾ ਲਟਕਦਾ ਦਿਸਿਆ। ਫਿਰ ਉਹਨਾਂ ਨੇ ਵੱਡੇ ਵੱਡੇ ਲਿਖਾਰੀਆਂ ਦੀ ਗੱਲ ਕੀਤੀ ਜਿਹੜੇ ਇੱਥੇ ਆਏ ਸਾਡੇ ਮੰਚ ਤੇ, ਤੇ ਹੋਰ ਵੀ ਇੱਕ ਦੋ ਤਰ੍ਹਾਂ ਦੀਆਂ ਇੱਦਾਂ ਦੀਆਂ ਗੱਲਾਂ ਸੀਗੀਆਂ। ਮੈਂ ਮਤਲਬ ਸਾਇੰਸ ਦਾ ਸਟੂਡੈਂਟ ਰਿਹਾ ਮੇਨਲੀ, ਉੱਦਾਂ ਥੋੜ੍ਹਾ ਬਹੁਤ ਸਾ ਸਾਹਿਤ ਪੜ੍ਹਦਾ ਵੀ ਹਾਂ, ਲਿਖਦਾ ਵੀ ਹਾਂ, ਕਈ ਵਾਰੀ ਕਵਿਤਾ 'ਤੇ ਵੀ ਹੱਥ ਮਾਰਦਾ, ਮੈਨੂੰ ਲੱਗਦਾ ਮੈਂ ਕਵਿਤਾ ਵੀ ਲਿਖ ਲੈਂਦਾ, ਪਰ ਉਹ ਤਾਂ ਦੂਜਿਆਂ ਨੂੰ ਪਤਾ ਹੁੰਦਾ ਕੀ ਲਿਖਿਆ। ਖੈਰ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਅਮਰੀਕਾ 'ਚ ਕਹਿੰਦੇ ਆ this is a melting point, ਵੀ ਸਾਰੇ ਕਲਚਰ ਇੱਥੇ ਆ ਕੇ ਖਤਮ ਹੋ ਜਾਂਦੇ ਆ, ਇੱਥੇ ਅਮਰੀਕਾ ਦਾ ਕਲਚਰ ਅਡਾਪਟ ਕਰ ਲੈਂਦੇ ਆ। ਕੈਨੇਡਾ ਨੂੰ ਕਹਿੰਦੇ ਆ ਮਲਟੀ ਕਲਚਰਲ ਕੰਟਰੀ, ਵੀ ਇੱਥੇ ਸਾਰੇ ਕਲਚਰ ਆ ਕੇ ਸਰਵਾਈਵ ਕਰ ਰਹੇ ਆ, ਪਰ ਦੋਨੋਂ ਪੂਰੇ ਸਹੀ ਨਹੀਂ ਹੈਗੇ। ਉਹ ਕਿਉਂ ਨਹੀਂ? ਕਿਉਂਕਿ ਸਾਡਾ ਦਿਮਾਗ ਹੈ ਕੰਮ ਕਰਦਾ, ਰਾਤ ਨੂੰ ਵੀ ਇਹ ਕੰਮ ਕਰਦਾ ਰਹਿੰਦਾ ਭਾਵੇਂ ਅਸੀਂ ਸੁੱਤੇ ਹੁੰਦੇ ਹਾਂ। ਜਿਹੜੇ ਸਾਡੇ ਸੁਪਨੇ ਨੇ ਉਹ ਸਾਡੇ ਵਿਚਾਰਾਂ ਨੂੰ ਗਾਹਾਂ ਲੈ ਕੇ ਜਾ ਰਹੇ ਆ, ਕਿਤੇ ਸਾਨੂੰ ਡਰਾਉਂਦੇ ਆ, ਕਿਤੇ ਸਾਨੂੰ ਨਵੇਂ ਆਈਡੀਆ ਦਿੰਦੇ ਆ।
ਅਸੀਂ ਤ੍ਰਿਸ਼ੰਕੂ ਵੀ ਨਹੀਂ ਹੈਗੇ, ਮੈਂ ਮਤਲਬ ਮੇਰੀ ਇਹ ਸੋਚ ਹੈ, ਅਸੀਂ ਡਿਵੈਲਪ ਕਰ ਰਹੇ ਹਾਂ। ਸਾਨੂੰ ਸਾਡੀ ਕੋਸ਼ਿਸ਼ ਮੇਰੇ ਖਿਆਲ 'ਚ ਇਹ ਹੋਣੀ ਚਾਹੀਦੀ ਹੈ ਵੀ ਅਸੀਂ ਆਪਣੇ ਕਲਚਰ ਦੀਆਂ ਅਤੇ ਨਵੇਂ ਨਵੇਂ ਮਿਲਦੇ ਜਾਂ ਜਿਨ੍ਹਾਂ 'ਚੋਂ ਅਸੀਂ ਵਿਚਰਦੇ ਕਲਚਰਾਂ ਦੀਆਂ ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਉਹਨਾਂ ਨੂੰ ਅਬਜ਼ੌਰਬ ਕਰਕੇ ਇੱਕ ਨਵਾਂ ਨਰੋਆ ਕਲਚਰ ਬਣਾਉਣ ਦੀ ਕੋਸ਼ਿਸ਼ ਕਰੀਏ। ਇੱਦਾਂ ਦੀ ਜੇ ਤੁਸੀਂ ਕੋਈ ਸਟੋਰੀ ਵੀ ਲਿਖ ਸਕਦੇ ਹੋ, ਮੈਨੂੰ ਲੱਗਦਾ ਉਹ ਕਾਫੀ ਵਧੀਆ ਹੋਊਗੀ ਨਵੇਂ ਬੱਚਿਆਂ ਵਾਸਤੇ। ਐਪਰੀਸੀਏਸ਼ਨ ਕਰਦੇ ਹਾਂ ਜਦੋਂ ਸਾਨੂੰ ਹੌਸਲਾ ਮਿਲਦਾ, ਜਿੱਦਾਂ ਇਹਨਾਂ ਨੇ ਦੱਸਿਆ ਸਾਡੀ ਕਹਾਣੀ ਛਪੀਆਂ, ਉਹਦੇ ਨਾਲ ਹੌਸਲਾ ਮਿਲਿਆ, ਹੋਰ ਅੱਗੇ ਚੰਗਾ ਕੰਮ ਕਰਨਗੇ। ਪਰ ਬਸ ਇੰਨਾ ਹੀ ਕੁਛ ਕਹਿਣਾ ਸੀ।
ਮਿਹਰਬਾਨੀ।
ਆ ਜਾਓ ਤੁਸੀਂ ਵੀ ਨਾਲ, ਫੈਮਿਲੀ ਮੈਂਬਰ ਵੀ ਆ ਜਾਓ ਥੋੜ੍ਹੇ।
ਮਿਲਿਆ
ਤੁਸੀਂ ਵੀ ਆ ਜਾਓ, ਸੰਗਦੇ ਕਿਉਂ?
ਆ ਜਾਓ।
ਕੁਰਸੀਆਂ ਪਿੱਛੇ।
ਤੁਸੀਂ ਆਹ ਮਾਈਕ ਦੇ ਪਿੱਛੇ ਲੁਕਦੇ ਹੋ ਤੁਸੀਂ।
ਕੋਈ ਨਹੀਂ, ਆ ਜਾਓ, ਆ ਜਾਓ। ਹੂੰ ਹੂੰ ਫੜ ਫੜ ਲਾ।
ਕਿਤਾਬ ਨੂੰ ਹੱਥ ਲਾ ਦਿਓ।
Thank you.
Okay.
ਮੈਂ ਕਹਾਣੀਆਂ ਕੁਛ ਪੜ੍ਹੀਆਂ ਨੇ, ਸਾਰੀਆਂ ਨਹੀਂ ਪੜ੍ਹ ਸਕਿਆ, ਲੇਕਿਨ ਜਿਵੇਂ ਇਹਨਾਂ ਨੇ ਭਾਜੀ ਨੇ ਜ਼ਿਕਰ ਕੀਤਾ ਕਿ ਮੈਂ ਕਾਫੀ ਬਦਲਾਅ ਦੇਖਿਆ ਇਹਨਾਂ ਦੀ ਲੇਖਣੀ ਦੇ ਵਿੱਚ ਆਉਂਦਾ। ਜਿਵੇਂ ਇਹਨਾਂ ਦੀ ਜਿਹੜੀ ਪਹਿਲੀ ਕਿਤਾਬ ਸੀ ਕੂੰਜਾਂ ਦੀ ਮੌਤ, ਉਹ ਭੂਹੇਰਵੇ ਨਾਲ ਕਾਫੀ ਜ਼ਿਆਦਾ ਸੰਬੰਧਿਤ ਸੀ ਕਿ ਬੰਦਾ ਕੈਨੇਡਾ ਆਉਂਦਾ, ਇੱਥੋਂ ਆ ਕੇ ਪਛਤਾ ਰਿਹਾ, ਵਾਪਸ ਜਾਂਦਾ, ਫਿਰ ਵਾਪਸ ਆਉਂਦਾ। ਲੇਕਿਨ ਜਿਹੜੀ ਇਹਨਾਂ ਦੀ ਲੇਟੈਸਟ ਕਿਤਾਬ ਹੈ, ਜਿਵੇਂ ਅਜੀਤ ਕੌਰ ਦੀਆਂ ਕਹਾਣੀਆਂ ਦੇ ਵਿੱਚ ਤੁਸੀਂ ਉਸ ਦੀ ਜੀਵਨੀ ਦੇ ਅੰਸ਼ ਦੇਖਦੇ ਹੋ, ਦਲੀਪ ਕੌਰ ਟਿਵਾਣਾ ਦੀਆਂ ਕਹਾਣੀਆਂ ਦੇ ਵਿੱਚ ਦੇਖਦੇ ਹੋ, ਇਹਦੇ ਵਿੱਚ ਮੈਨੂੰ ਲੱਗਾ ਕਿ ਇਹਨਾਂ ਨੇ ਜਿਹੜਾ ਆਪਣਾ ਅਨੁਭਵ ਹੈ ਜ਼ਿੰਦਗੀ ਦਾ, ਜਿਹੜਾ ਇਹਨਾਂ ਨੇ ਟਰੈਵਲ ਕੀਤਾ ਜਾਂ ਜੋ ਹੰਢਾਇਆ ਹੈ, ਉਹ ਉਹਦੇ ਵਿੱਚੋਂ ਤੁਹਾਨੂੰ ਸਾਫ਼ ਝਲਕਦਾ ਦਿਖਾਈ ਦਿੰਦਾ। ਖਾਸ ਕਰਕੇ ਜਦੋਂ ਤੁਸੀਂ Major Mangat ਨੂੰ ਨੇੜਿਓਂ ਜਾਣਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਹੈ। ਔਰ ਉਸ ਦੀ ਖੂਬੀ ਇਹ ਹੈ ਕਿ ਜਿੰਨੀਆਂ ਕੁ ਕਹਾਣੀਆਂ ਮੈਂ ਪੜ੍ਹੀਆਂ, ਉਹ ਸਾਰੀਆਂ ਮੈਂ ਪਾਤਰ ਦੇ ਵਿੱਚ ਨੇ। ਅੱਗੇ ਮੈਨੂੰ ਪਤਾ ਨਹੀਂ ਕਿਵੇਂ ਜਿਹੜੀਆਂ ਮੈਂ ਪਹਿਲੀਆਂ ਤਿੰਨ ਚਾਰ ਕਹਾਣੀਆਂ ਪੜ੍ਹੀਆਂ, ਉਹ ਮੈਂ ਪਾਤਰ ਦੇ ਨਾਲ ਜਿਹੜੀਆਂ ਉਹ ਚੱਲਦੀਆਂ ਨੇ। ਤੇ ਜਿਹੜਾ ਮੈਂ ਪਾਤਰ ਦਾ ਇੱਕ ਜਿਹੜਾ ਜਿਹੜਾ ਖੂਬੀ ਹੁੰਦੀ ਹੈ, ਉਹ ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਕਰਾਉਂਦੀ ਹੈ ਕਿ ਜਿਹੜੀ ਕਹਾਣੀ ਤੁਸੀਂ ਪੜ੍ਹ ਰਹੇ ਹੋ ਉਹ ਯਥਾਰਥਵਾਦੀ, ਯਥਾਰਥ ਦੇ ਲਾਗੇ ਜਾਂਦੀ ਹੋਈ, ਜ਼ਿੰਦਗੀ ਦੇ ਲਾਗੇ ਜਾਂਦੀ ਹੋਈ ਇੱਕ ਸੱਚ ਨੂੰ ਬਿਆਨ ਕਰ ਰਹੀ ਹੈ। ਤੇ ਸਾਹਿਤਿਕ ਕਲਾ ਇਹੋ ਹੀ ਹੁੰਦੀ ਹੈ ਕਿ ਉਹ ਸੱਚ ਦੇ ਲਾਗੇ ਹੁੰਦਿਆਂ ਹੋਇਆਂ ਵੀ, ਯਥਾਰਥਵਾਦੀ ਹੁੰਦਿਆਂ ਹੋਇਆਂ ਵੀ ਕਲਾਤਮਕ ਹੋਵੇ, ਤੇ ਉਹ ਕਲਾਤਮਕਤਾ ਜਿਹੜੀ ਹੈ ਮੈਨੂੰ ਇਹਨਾਂ ਦੀਆਂ ਕਹਾਣੀਆਂ ਦੇ ਵਿੱਚ ਬੜੀ ਵਧੀਆ ਲੱਗੀ ਹੈ। ਜਿਵੇਂ ਤੁਹਾਡਾ ਸਵਾਲ ਸੀਗਾ, ਜਿਵੇਂ ਭਾਜੀ ਉਹਨਾਂ ਨੇ ਵੀ ਕਿਹਾ ਹੈ ਕਿ ਵਾਕਿਆ ਹੀ ਉਹਦੇ ਵਿੱਚ ਜਿਹੜੀ ਪ੍ਰੂਫ ਰੀਡਿੰਗ ਦੀ ਜਿਹੜੀ ਹੈ ਪ੍ਰੋਬਲਮ ਹੈ ਥੋੜ੍ਹੀ ਜਿਹੀ, ਲੇਕਿਨ ਉਹਦਾ ਦੋਸ਼ ਜਿਹੜਾ ਜ਼ਿਆਦਾ ਜਾਂਦਾ ਹੈ ਉਹ ਪਬਲਿਸ਼ਰ ਦੇ ਉੱਤੇ ਜਾਂਦਾ ਹੈ, ਕਿਉਂਕਿ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਕਿਤਾਬ ਛਪਣੀ ਹੈ ਉਹਦੀ ਪ੍ਰੂਫ ਰੀਡਿੰਗ ਕਰਵਾਈ ਜਾਵੇ। ਲੇਕਿਨ ਬਦਕਿਸਮਤੀ ਇਹ ਹੈ ਕਿ ਅੱਜ ਕੱਲ੍ਹ ਜਿਹੜੇ ਪਬਲਿਸ਼ਰ ਨੇ ਉਹ ਸਾਰੇ ਦਾ ਸਾਰਾ ਜਿਹੜਾ ਜਿਹੜਾ ਭਾਰ ਹੈ ਤੁਹਾਡੇ ਮੋਢਿਆਂ 'ਤੇ ਸੁੱਟ ਦਿੰਦੇ ਨੇ ਤੇ ਆਪ ਪੈਸੇ ਲੈ ਕੇ ਕਿਤਾਬ ਛਾਪ ਕੇ ਬਰੀ ਹੋ ਜਾਂਦੇ ਨੇ। ਉਹ ਮੇਰਾ ਖਿਆਲ ਥੋੜ੍ਹਾ ਜਿਹਾ ਰਿਹਾ, ਲੇਕਿਨ ਜਦੋਂ ਤੁਸੀਂ ਇਹਦੀਆਂ ਕਹਾਣੀਆਂ ਪੜ੍ਹੋਗੇ ਤੁਹਾਨੂੰ ਜਿਹੜਾ ਇੱਕ ਇੱਕ ਜਿਨ੍ਹਾਂ ਨੇ ਪਹਿਲੀਆਂ ਕਹਾਣੀਆਂ ਪੜ੍ਹੀਆਂ ਤੁਹਾਨੂੰ ਬਿਲਕੁਲ ਨਵੀਨਤਾ ਇਹਦੇ ਵਿੱਚ ਜਿਹੜੀ ਆਵੇਗੀ। ਹੁਣ ਮੈਂ ਜਰਨੈਲ ਭਾਜੀ ਨੂੰ ਉਹ ਸਾਡੇ ਨਾਲ ਚੰਦ ਸ਼ਬਦ।
ਅੱਛਾ, ਹੁਣ ਗੱਲ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਬਾਰੇ। Major Mangat ਹੋਰਾਂ ਨੇ ਆਪਣੇ ਜੀਵਨ ਬਾਰੇ ਔਰ ਆਪਣੀਆਂ ਕਹਾਣੀਆਂ ਬਾਰੇ ਔਰ ਸਾਰਾ ਕੁਝ ਇਹਨਾਂ ਨੇ ਬਹੁਤ ਹੀ ਵਿਸਥਾਰ ਨਾਲ, ਔਰ ਮੈਂ ਇਹ ਸਮਝਦਾ ਕਿ ਇਹਨਾਂ ਨੇ ਸਾਰੀ ਗੱਲ ਤਰਤੀਬ ਨਾਲ ਕੀਤੀ ਹੈ। ਇਹਨਾਂ ਦੀ ਜ਼ਿੰਦਗੀ ਕਿੱਥੋਂ ਸ਼ੁਰੂ ਹੋਈ ਆ, ਕਿਵੇਂ ਸ਼ੁਰੂ ਹੋਈ ਆ, ਕਿਹੋ ਜਿਹੇ ਹਾਲਾਤ ਵਿੱਚ ਇਹ ਗੁਜ਼ਰੇ ਆ, ਔਰ ਕਹਾਣੀ ਦੇ ਵਿੱਚ ਵੀ ਜਾਂ ਕਵਿਤਾਵਾਂ ਵਿੱਚ ਵੀ, ਸਾਰਾ ਦੇ ਸਾਹਿਤ ਵਿੱਚ ਵੀ ਇਹ ਕਿਵੇਂ ਹੌਲੀ ਹੌਲੀ ਵਧੇ ਆ। ਇਹਨਾਂ ਦਾ ਯਾਨੀ ਮੈਂ ਇਹ ਕਹਿ ਸਕਦਾ ਸਾਹਿਤਕ ਸਫ਼ਰ ਚੌਂਤੀ ਸਾਲ ਦਾ ਸਫ਼ਰ ਜਿਹੜਾ ਆ, ਮੇਬੀ ਪਹਿਲਾਂ ਵੀ ਇਹ ਗੀਤ ਲਿਖਦੇ ਰਹੇ, ਪੈਂਤੀ ਛੱਤੀ ਸਾਲ ਦਾ ਹੋ ਸਕਦਾ, ਔਰ ਇਹ ਨਿਰੰਤਰ ਲਿਖਦੇ ਰਹੇ ਆ। ਨਿਰੰਤਰ ਉਹੋ ਹੀ ਲੇਖਕ ਲਿਖ ਸਕਦਾ ਜਿਹਦੇ ਅੰਦਰ ਕੋਈ ਗੱਲ ਕਹਿਣ ਨੂੰ ਹੋਵੇ ਔਰ ਉਹਨੂੰ ਕਹਿਣ ਦਾ ਪਤਾ ਹੋਵੇ ਕਹਿਣੀ ਕਿਵੇਂ ਹੈ। ਇਹਨਾਂ ਨੇ ਪਹਿਲਾਂ ਗੀਤ ਲਿਖੇ ਔਰ ਜਿਹੜੀ ਇਹਨਾਂ ਨੇ ਇਹ ਗੱਲ ਕਹੀ ਕਿ ਪਹਿਲਾਂ ਪਹਿਲਾਂ ਜਿਹੜੇ ਇਹਨਾਂ ਨੇ ਪਾਤਰ ਸਿਰਜੇ, ਉਹ ਪਾਤਰ ਆਮ ਤੌਰ ਤੇ ਇਹਨਾਂ ਦੇ ਪਰਿਵਾਰਕ ਜੀਅ ਸੀਗੇ। ਕੁਦਰਤੀ ਐਂ ਹੁੰਦਾ ਕਿਉਂਕਿ ਆਪਾਂ ਉਹਨੇ ਘੇਰੇ ਵਿੱਚ ਹੁੰਦੇ ਹਾਂ। ਆ ਬਹੁਤੇ ਕਹਾਣੀਕਾਰ ਜਾਂ ਬਹੁਤੇ ਨਾਵਲ ਜੇ ਤੁਸੀਂ ਉਹਨਾਂ ਦੀਆਂ ਪਹਿਲੀਆਂ ਕਿਰਤਾਂ ਪੜ੍ਹੋ ਤਾਂ ਆਮ ਤੌਰ ਤੇ ਉਹ ਆਪਣੇ ਪਰਿਵਾਰ ਤੋਂ, ਰਿਸ਼ਤੇਦਾਰਾਂ ਤੋਂ ਸ਼ੁਰੂ ਕਰਦੇ ਆ। ਫਿਰ ਇਹਨਾਂ ਦਾ ਇੱਕ ਚੰਗਾ ਪੱਖ ਇਹ ਆ ਕਿ ਉੱਥੇ ਇਹ ਜਾਣੀ ਸਿਰਫ ਆਪਣੇ ਆਪ ਵਿੱਚ ਮਹਿਦੂਦ ਨਹੀਂ ਰਹੇ, ਆਪਣੇ ਆਪ ਤੱਕ ਸੀਮਿਤ ਨਹੀਂ ਰਹੇ। ਇਹਨਾਂ ਨੇ ਬਕਾਇਦਾ ਕਈ ਸਭਾਵਾਂ ਦੇ ਵਿੱਚ ਆਪਣੀ ਹਾਜ਼ਰੀ ਭਰੀ, ਕਹਾਣੀਆਂ ਸੁਣਾਈਆਂ, ਕਵਿਤਾਵਾਂ ਸੁਣਾਈਆਂ ਔਰ ਕਾਫੀ ਲੇਖਕਾਂ ਦੇ ਨਾਲ ਇਹਨਾਂ ਦਾ ਮੇਲ ਜੋਲ ਰਿਹਾ। ਜਿਹੜਾ ਕੈਨੇਡੀਅਨ ਪੰਜਾਬੀ ਸਾਹਿਤ ਹੈ, ਇਹ ਅਸਲ ਵਿੱਚ ਬੀ ਸੀ ਤੋਂ ਸ਼ੁਰੂ ਹੋਇਆ, ਕਿਉਂਕਿ ਪਹਿਲਾਂ ਪਹਿਲਾਂ ਲੋਕ ਬੀ ਸੀ ਵਿੱਚ ਹੀ ਆਉਂਦੇ ਸੀ ਔਰ ਕੁਦਰਤੀ ਗੱਲ ਹੈ ਲੋਕ ਬੀ ਸੀ ਵਿੱਚ ਆਉਂਦੇ ਸੀ, ਲੇਖਕ ਵੀ ਪਹਿਲਾਂ ਉੱਥੇ ਆਏ। ਤਾਂ ਇੱਥੋਂ ਦਾ ਸਾਹਿਤ ਸ਼ੁਰੂ ਹੋਣ ਤੋਂ ਪਹਿਲਾਂ ਉੱਥੇ ਸਾਡੇ ਜਿਹੜੇ ਲੇਖਕ ਸੀ, ਕਵਿਤਾ ਹੋਈ, ਕਹਾਣੀ ਵੀ, ਤਾਂ ਉਹ ਸਾਰਾ ਉੱਥੋਂ ਲਿਖਦੇ ਸੀ।
ਔਰ ਮੈਂ ਇਹ ਕਹਿ ਸਕਦਾ ਕਿ ਇੱਥੇ ਮੇਜਰ ਹੋਣਾਂ ਦੇ ਆਉਣ ਤੋਂ ਪਹਿਲਾਂ ਜਾਂ ਸਾਡੇ ਆਉਣ ਤੋਂ ਪਹਿਲਾਂ ਕਵਿਤਾ ਤਾਂ ਲਿਖੀ ਜਾ ਰਹੀ ਸੀ, ਕਹਾਣੀਆਂ ਕੈਨੇਡੀਅਨ ਜੀਵਨ ਬਾਰੇ Major Mangat ਨੇ ਸ਼ੁਰੂ ਕੀਤੀਆਂ। ਇਹਨਾਂ ਦੀ ਉਹ ਕਿਤਾਬ ਉੱਨੀ ਸੌ ਤਰਾਨਵੇਂ ਵਿੱਚ ਜਾਂ ਕਦੋਂ ਛਪੀ ਆ?
ਹਾਂਜੀ, ਤਰਾਨਵੇਂ 'ਚ।
ਹਾਂ, ਕੁੰਜਾਂ ਦੀ ਮੌਤ। ਈਵਨ ਮੈਂ ਵੀ ਇਹਨਾਂ ਤੋਂ ਬਾਅਦ ਇੱਥੇ ਆ ਕੇ ਕਹਾਣੀ ਲਿਖੀ ਆ, ਦੋ ਟਾਪੂ, ਉੱਨੀ ਸੌ ਚੁਰਾਨਵੇਂ ਵਿੱਚ। ਫਿਰ ਇਹਨਾਂ ਨੇ ਨਾ ਮਤਲਬ ਜਿਹੜੀ ਆਪਣੇ ਰਚਨਾ ਕੀਤੀ ਆ ਕਹਾਣੀਆਂ ਦੀ ਜਾਂ ਨਾਵਲਾਂ ਦੀ ਜਾਂ ਕਵਿਤਾਵਾਂ ਦੀ, ਉਹ ਸਮੇਂ ਦੇ ਨਾਲ ਨਾਲ, ਯਾਨੀ ਜਿਹੜਾ ਸਾਹਿਤ ਹੈ ਉਹ ਸਿੱਧਾ ਸਮਾਜ ਨਾਲ ਸੰਬੰਧਿਤ ਹੈ, ਜੀਵਨ ਨਾਲ ਸੰਬੰਧਿਤ ਹੈ, ਤੇ ਜੀਵਨ ਸਦਾ ਇਕਸਾਰ ਨਹੀਂ ਚੱਲਦਾ, ਚੇਂਜਸ ਆਉਂਦੀਆਂ। ਤੇ ਸਾਹਿਤਕਾਰ ਜਿਹੜਾ ਆ ਉਹ ਆਪਣਾ ਕੱਚਾ ਮਾਲ ਸਮਾਜ ਵਿੱਚੋਂ ਹੀ ਲੈਂਦਾ ਹੈ, ਤੇ ਜਿਵੇਂ ਜਿਵੇਂ ਸਮਾਜ ਵਿੱਚ ਤਬਦੀਲੀਆਂ ਆਉਂਦੀਆਂ ਗਈਆਂ ਜਾਂ ਜਿਵੇਂ ਜਿਵੇਂ ਕੈਨੇਡੀਅਨ ਪੰਜਾਬੀ ਬੰਦੇ ਦੇ ਸੁਭਾਅ ਵਿੱਚ, ਉਹਦੀਆਂ ਡੀਲਿੰਗ ਵਿੱਚ, ਉਹਦੇ ਵਿਹਾਰ ਵਿੱਚ ਚੇਂਜਸ ਆਉਂਦੀਆਂ ਗਈਆਂ, ਉਵੇਂ ਹੀ ਇਹਨਾਂ ਦੀਆਂ ਕਹਾਣੀਆਂ ਦੇ ਵਿਸ਼ਾ ਵਸਤੂ ਵੀ ਬਦਲਦੇ ਰਹੇ ਔਰ ਉਵੇਂ ਹੀ ਇਹਨਾਂ ਨੇ ਆਪਣਾ ਜਿਹੜਾ ਲਿਖਣ ਦਾ ਅੰਦਾਜ਼ ਸੀ, ਪੇਸ਼ ਕਰਨ ਦਾ ਅੰਦਾਜ਼ ਸੀ, ਉਹਦੇ ਵਿੱਚ ਵੀ ਇੰਪਰੂਵਮੈਂਟ ਕਰਦੇ ਰਹੇ। ਜਿਵੇਂ ਇਹਨਾਂ ਨੇ ਕਿਹਾ ਵੀ ਸਿਰਫ ਇਹ ਨਹੀਂ ਵੀ ਇੱਕ ਵਾਰੀ ਕਹਾਣੀ ਲਿਖ ਲਈ, ਮਿਹਨਤ ਕਰਦੇ ਆ ਕਹਾਣੀ ਤੇ। ਜਿਹੜੀ ਪ੍ਰਤੀਕਾਂ ਦੀ ਜੁਗਤ ਹੈ ਨਾ, ਜਿੱਦਾਂ ਇਹ ਕਹਿੰਦੇ ਵੀ ਬਲੈਕ ਆਈਸ ਹੈ, ਯਾਨੀ ਪ੍ਰਤੀਕ ਜਦੋਂ ਅਸੀਂ ਕਹਾਣੀ ਵਿੱਚ ਜਾਂ ਨਾਵਲ ਵਿੱਚ ਵਰਤਦੇ ਹਾਂ ਤਾਂ ਪ੍ਰਤੀਕ ਤੁਹਾਡੀ ਗੱਲ ਨੂੰ ਡੂੰਘਾਈ ਵੀ ਬਖਸ਼ਦੇ ਆ ਔਰ ਉਹਦੇ ਮਲਟੀ ਮੀਨਿੰਗ, ਉਹਦੇ ਬਹੁਤ ਮੀਨਿੰਗ ਕਰ ਦਿੰਦੇ ਆ, ਬਹੁਤ ਅਰਥ ਕਰ ਦਿੰਦੇ ਆ। ਤੇ ਇਹਨਾਂ ਨੇ ਉਹ ਜਿਹੜੀ ਜੁਗਤ ਹੈ ਉਹ ਸਫਲਤਾ ਨਾਲ ਯੂਜ਼ ਕੀਤੀ ਹੈ। ਤਾਂ ਬਾਕੀ ਜਿਵੇਂ ਮੇਜਰ ਜੀ ਨੇ ਦੱਸਿਆ ਹੈ, ਘੁਮੱਕੜੀ ਕਿਸਮ ਦੇ ਵਿਦਵਾਨ ਆ, ਲੇਖਕ ਆ, ਇਹਨਾਂ ਨੇ ਕਾਫੀ ਸਫ਼ਰ ਕੀਤਾ ਇੱਧਰ ਉੱਧਰ। ਕੁਛ ਇਹਨਾਂ ਨੂੰ ਇਹ ਵੀ ਫਾਇਦਾ ਹੋਇਆ ਸਫ਼ਰ ਕਰਨ ਵਿੱਚ ਕਿ ਏਅਰ ਕੈਨੇਡਾ ਵਿੱਚ ਜੌਬ ਕਰਦੇ ਆ ਤੇ ਇਹਨਾਂ ਨੂੰ ਮਤਲਬ ਕੁਛ ਸਹੂਲਤਾਂ ਵੀ ਮਿਲਦੀਆਂ ਸਫ਼ਰ ਵਾਸਤੇ। ਬਹੁਤੀ ਗੱਲ ਲੰਮੀ ਨਹੀਂ ਕਰਨੀ ਚਾਹੀਦੀ, ਮੇਰੇ ਖਿਆਲ ਟਾਈਮ ਕਾਫੀ ਹੋ ਗਿਆ ਆ। ਤੇ ਮੈਂ ਅਖੀਰ ਵਿੱਚ ਇਹੀ ਕਹਾਂਗਾ ਕਿ ਪਹਿਲਾਂ ਤਾਂ ਸਾਨੂੰ ਇਹ ਚੰਗਾ ਲੱਗਾ ਕਿ ਮੇਜਰ ਹੋਣਾਂ ਦੀ ਸਿਹਤ ਹੁਣ ਪਹਿਲਾਂ ਨਾਲੋਂ ਕਾਫੀ ਠੀਕ ਹੈ। ਅੱਜ ਇਹ ਸਿਹਤਮੰਦ ਹੋ ਕੇ ਸਾਡੇ ਵਿੱਚ ਆਏ ਆ, ਸਾਡੇ ਨਾਲ ਗੱਲਾਂ ਕੀਤੀਆਂ ਆਪਣੇ ਜੀਵਨ ਬਾਰੇ, ਆਪਣੇ ਸਾਹਿਤ ਬਾਰੇ, ਕਹਾਣੀਆਂ ਬਾਰੇ, ਨਾਵਲਾਂ ਬਾਰੇ। ਤਾਂ ਮੈਂ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਇਹ ਦੁਆ ਕਰਦਾ ਕਿ ਮੇਜਰ ਜੀ ਬਿਲਕੁਲ ਪੂਰੀ ਤਰ੍ਹਾਂ ਤੰਦਰੁਸਤ ਹੋ ਕੇ ਉਵੇਂ ਹੀ ਜਿੱਦਾਂ ਪਹਿਲਾਂ ਆਪਣੇ ਇਹ ਸਰਗਰਮ ਸੀ ਲਿਖਣ ਪੜ੍ਹਨ ਦੇ ਵਿੱਚ, ਉਸੇ ਤਰ੍ਹਾਂ ਇਹਨਾਂ ਦੇ ਸਰਗਰਮੀ ਜਾਰੀ ਰਹੇਗੀ। ਸਾਡੇ ਲਈ ਇਹਨਾਂ ਲਈ ਸ਼ੁਭ ਇੱਛਾਵਾਂ।
ਮੌਕਾ ਨਹੀਂ ਮਿਲਿਆ, ਪਰ ਅੱਜ ਅਸੀਂ Major Mangat ਨੂੰ ਇੱਥੇ ਸੁਣ ਕੇ ਬਹੁਤ ਚੰਗਾ ਲੱਗਾ, ਕਿਉਂਕਿ ਇਹ ਜਿਹੜੇ ਪਹਿਲਾਂ ਦੇ ਫਾਊਂਡਰ ਮੈਂਬਰ ਆ ਕਾਫਲੇ ਦੇ, ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਤੇ ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਇਹ ਬਹੁਤ ਹੀ ਦਿਆਨਤਦਾਰੀ ਦੇ ਨਾਲ ਜਿਹੜਾ Major Mangat ਉਹਨਾਂ ਨੂੰ ਸੁਣਿਆ ਤੇ ਇਹਨਾਂ ਦੀ ਸਿਹਤ ਜਿਹੜੀ ਆ ਇਹ ਵੀ ਚੰਗੀ ਦੇਖ ਕੇ ਅੱਜ ਬਹੁਤ ਚੰਗਾ ਲੱਗਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਆਇਆ ਕਰੋ ਤੇ ਆਪਾਂ ਤਾਂ ਕਿ ਜਿਹੜੀ ਇਹ ਸਾਹਿਤਕ ਮਾਹੌਲ ਹੈ ਇਹਨੂੰ ਜਾਰੀ ਰੱਖੀਏ, ਕਿਉਂਕਿ ਬਹੁਤ ਕੁਝ ਪਿੱਛੇ ਰਹਿ ਗਿਆ। ਮੈਂ ਬੇਨਤੀ ਕਰਦੀ ਹਾਂ ਕਿ ਆਪਾਂ ਹੁਣ ਰਿਟਰੀਵ ਕਰੀਏ ਆਪਣੀ ਕਹਾਣੀ ਮੀਟਿੰਗ ਦੀ।
ਬਿਲਕੁਲ ਹਾਂਜੀ।
ਕਹਾਣੀ ਵੀ ਚੱਲਦੀ ਸੀ, ਬਹੁਤ ਕੁਝ ਹੁੰਦਾ ਸੀ, ਬਹੁਤ ਜ਼ਿਆਦਾ ਜਿਵੇਂ ਇਹਨਾਂ ਨੇ ਕੀਤਾ ਕਿ ਬਹੁਤ ਵਿਸਤਾਰ ਦੇ ਨਾਲ ਮੈਂ ਲਿਖਦੀ ਸੀ, ਪਰ ਇੰਨਾ ਕੁਝ ਲਿਖ ਨਹੀਂ ਹੋਇਆ। ਬਹੁਤ ਲੰਬਾ ਸਫ਼ਰ ਆ, ਬਹੁਤ ਕਾਫਲੇ ਦਾ ਵੱਡਾ ਲੰਬਾ ਸਫ਼ਰ ਆ, ਕਦੋਂ ਤੋਂ ਸ਼ੁਰੂ ਹੋਏ ਹੋਏ ਆ, ਇਕਾਨਵੇਂ ਤੋਂ ਲੈ ਕੇ ਤੇ ਅੱਜ ਤੱਕ ਇਹ ਨਿਰੰਤਰ ਚੱਲਦਾ ਆਇਆ ਵਾ ਤੇ ਗਾਂਹ ਵੀ ਚੱਲਦਾ ਰਹਿਣਾ ਚਾਹੀਦਾ। ਅਸੀਂ ਕਹਿੰਦੇ ਕਿ ਜਿਹੜੇ ਨਵੇਂ ਸਾਡੇ ਨਾਲ ਨਵੇਂ ਨੌਜਵਾਨ ਜੋ ਅਸੀਂ ਦੇਖਦੇ ਹਾਂ, ਨਵੇਂ ਸਟੂਡੈਂਟ ਆਏ ਆ, ਉਹ ਵੀ ਆਇਆ ਕਰਨ ਇੱਥੇ, ਕਿਉਂਕਿ ਇਹਨਾਂ ਨੇ ਗਾਂਹ ਚਾਲੂ ਰੱਖਣਾ, ਇਹ ਜਿਹੜਾ ਇਹਦਾ ਇਹਨੂੰ ਜੀਵਤ ਰੱਖਣਾ ਆਪਣੇ ਕਾਫਲੇ ਨੂੰ, ਸਾਹਿਤ ਨੂੰ, ਕਿਉਂਕਿ ਇਹਨਾਂ ਦੀ ਜਿਹੜੇ ਕਿ ਪਰਿਸਥਿਤੀਆਂ ਬਦਲਦੀਆਂ ਰਹਿੰਦੀਆਂ, ਜੋ ਕੁਛ ਅਸੀਂ ਹੰਢਾਇਆ ਹੋ ਸਕਦਾ ਇਹਨਾਂ ਦਾ ਤਜਰਬਾ ਜਿਹੜਾ ਸਾਡੇ ਨਾਲ ਉਹ ਵੱਖਰਾ ਹੋਵੇ, ਤੇ ਉਹ ਵੀ ਅਸੀਂ ਸਾਹਿਤ ਦਾ ਜਿਹੜਾ ਅੰਗ ਬਣਿਆ ਦੇਖਣਾ ਚਾਹੁੰਦੇ ਹਾਂ। ਤੇ ਇਹਦੇ ਨਾਲ ਮੈਂ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਅਸੀਂ ਸੁਣਿਆ ਵਾ, ਤੇ ਸੁਣਨਾ ਬਹੁਤ ਜ਼ਰੂਰੀ ਆ, ਸਾਹਿਤਕਾਰਾਂ ਨੂੰ ਸੁਣਨਾ ਬਹੁਤ ਹੀ ਜ਼ਰੂਰੀ ਆ। ਹਾਂਜੀ।